ਸੋ ਐਲਜ਼ਾਈਮਰਸ ਡਿਸੀਜ਼ ਇੱਕ ਤਰ੍ਹਾਂ ਦਾ ਡਿਮੈਂਸ਼ੀਆ ਜਾਂ ਬ੍ਰੇਨ ਦੀ ਸ਼ਕਤੀ ਕਮ ਹੋਣਾ ਇਹਨੂੰ ਕਹਿੰਦੇ ਨੇ। ਸੋ ਇਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਇੱਕ ਸਿੰਪਲ ਜਿਵੇਂ ਅਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਇਹਨੂੰ OPD ਵਿੱਚ ਡਾਇਗਨੋਸ ਕਰਨ ਲਈ ਇੱਕ ਕੋਗਨੀਟਿਵ ਟੈਸਟ ਹੁੰਦਾ ਹੈ। ਉਹਦੇ ਵਿੱਚ ਕੁਝ ਸਵਾਲ ਹੁੰਦੇ ਨੇ ਜਿਹੜੇ ਅਸੀਂ ਪੁੱਛ ਕੇ ਕਨਫਰਮ ਕਰਦੇ ਹਾਂ ਕਿ ਹਾਂ, ਇਹ ਉਹਦੇ ਵੱਲ ਜਾ ਰਿਹਾ ਕਿ ਨਹੀਂ ਜਾ ਰਿਹਾ। ਪਰ ਨਾਲ ਦੀ ਨਾਲ ਕਈ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਐਲਜ਼ਾਈਮਰਸ ਨੂੰ ਕਾਪੀ ਕਰ ਸਕਦੀਆਂ, ਮਿਮਿਕ ਕਰ ਸਕਦੀਆਂ ਨੇ। ਸੋ ਉਹਦੇ ਵਿੱਚ ਬ੍ਰੇਨ ਦੇ ਵਿੱਚ ਪਾਣੀ ਭਰਨਾ ਜਾਂ ਬ੍ਰੇਨ ਦੇ ਵਿੱਚ ਅਸੀਂ ਕਹਿ ਲਈਏ ਬ੍ਰੇਨ ਦੀ ਇਨਫੈਕਸ਼ਨਸ ਹੋ ਗਈਆਂ ਜਾਂ ਕੋਈ ਪੁਰਾਣੀ ਸੱਟ ਲੱਗੀ ਹੈ, ਸਟ੍ਰੋਕ ਹੋ ਗਿਆ ਜਾਂ B12 ਜਾਂ thyriod ਦੀ ਪ੍ਰੋਬਲਮ ਕਰਕੇ ਵੀ ਅਸੀਂ ਇਹਨੂੰ ਇਹ ਤੋਂ ਐਲਜ਼ਾਈਮਰਸ ਤੋਂ ਡਿਫਰੈਂਸ਼ੀਏਟ ਕਰ ਸਕਦੇ ਹਾਂ। ਐਲਜ਼ਾਈਮਰਸ ਕੀ ਹੁੰਦਾ ਕਿ ਅਸੀਂ ਭੁੱਲੇ ਤਾਂ ਭੁੱਲੇ, ਸਾਨੂੰ ਉਹ ਚੀਜ਼ ਬਾਅਦ 'ਚੋਂ ਯਾਦ ਨਹੀਂ ਆਉਂਦੀ। ਸੋ ਅਸੀਂ ਉਹ ਛੋਟੀ ਛੋਟੀ ਗੱਲਾਂ ਤੋਂ ਸ਼ੁਰੂ ਹੁੰਦੀ ਹੈ ਪ੍ਰੋਬਲਮ ਕਿ ਮੈਂ ਚਾਬੀ ਕਿੱਥੇ ਰੱਖੀ, ਉਹ ਭੁੱਲ ਗਏ, ਜਾਂ ਸਵੇਰੇ ਕੀ ਖਾਣਾ ਖਾਧਾ। ਸੋ ਇਹ ਬਹੁਤ ਹੀ ਹੌਲੀ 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 ਆਉਂਦੀ ਹੈ। ਤਾਂ ਕਈ ਵਾਰੀ ਸਾਡੇ ਲੋਕਾਂ 'ਚ ਸਾਨੂੰ ਇਹ ਹੁੰਦਾ ਕਿ ਇਹ ਤਾਂ ਚਲੋ ਬੁਢਾਪੇ ਕਰਕੇ ਹੀ ਹੈ, ਬਟ ਇਹ ਚੀਜ਼ ਬਹੁਤ ਹੀ ਮਤਲਬ ਤੁਹਾਨੂੰ ਹੌਲੀ ਹੌਲੀ ਆਪਣੇ ਨਾਰਮਲ ਰੂਟੀਨ ਤੋਂ ਬਦਲ ਦਿੰਦੀ ਹੈ।